ਪੰਜਾਬ ਵਿੱਚ ਖੂਨੀ ਚਾਈਨਾ ਡੋਰ ਦੇ ਕਹਿਰ ਤੋਂ ਬਚਣ ਲਈ ਖੰਨਾ ਪੁਲਿਸ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਤਿਉਹਾਰਾਂ ਦੇ ਦਿਨਾਂ ਵਿੱਚ ਚਾਈਨਾ ਡੋਰ ਦੀ ਪਤੰਗ ਉਡਾਉਣ ਦੇ ਲਈ ਖੁੱਲ੍ਹ ਕੇ ਵਰਤੋਂ ਕੀਤੀ ਜਾਂਦੀ ਹੈ, ਜਿਸ ਕਰਕੇ ਬਹੁਤ ਸਾਰੇ ਰਾਹਗੀਰ, ਖਾਸ ਤੌਰ ਤੇ ਮੋਟਰਸਾਈਕਲ ਸਵਾਰ, ਇਸ ਦੀ ਲਪੇਟ ਵਿੱਚ ਆ ਕੇ ਆਪਣੀ ਜਾਨ ਗਵਾ ਦਿੰਦੇ ਨੇ। ਇਸ ਨੂੰ ਮੁੱਖ ਰੱਖਦੇ ਹੋਏ ਅੱਜ ਖੰਨਾ ਦੇ ਡੀਐਸਪੀ ਸ਼੍ਰੀ ਵਿਨੋਦ ਕੁਮਾਰ ਦੀ ਅਗਵਾਈ ਹੇਠ ਮੋਟਰਸਾਈਕਲਾਂ ਦੇ ਅੱਗੇ ਇੱਕ ਤਾਰ ਲਗਵਾਈ ਗਈ, ਬੰਨ੍ਹਵਾਈ ਗਈ, ਤਾਂ ਕਿ ਚਾਈਨਾ ਡੋਰ ਇਸ ਵਿੱਚ ਫਸ ਕੇ ਟੁੱਟ ਜਾਵੇ ਤੇ ਅੱਗੇ ਜਾ ਕੇ ਮੋਟਰਸਾਈਕਲ ਸਵਾਰ ਦੀ ਗਰਦਨ ਨੂੰ ਨਾ ਕੱਟ ਸਕੇ। ਇਸ ਉੱਦਮ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਡੀਐਸਪੀ ਨੇ ਕੀ ਜਾਣਕਾਰੀ ਦਿੱਤੀ।
ਚਾਈਨਾ ਡੋਰ ਤੋਂ ਬਚਣ ਸਰ, ਕੀ ਕਹਿਣਾ?
ਹਾਂ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਰਿਹਾ ਤੇ ਖੰਨੇ ਦੇ ਵਿੱਚ ਕਾਫੀ ਉਤਸ਼ਾਹ ਨਾਲ ਇਹ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ। ਵੈਸੇ ਤਾਂ ਸਾਡੇ ਵੱਲੋਂ ਪੂਰਾ ਪ੍ਰਬੰਧ ਆ, ਅਸੀਂ ਚਾਈਨਾ ਡੋਰ ਨਾ ਤਾਂ ਵਿਕਣ ਦੇਣੀ ਆ ਤੇ ਨਾ ਹੀ ਚਾਈਨਾ ਡੋਰ ਚੱਲਣ ਦੇਣੀ ਆ, ਕਿਉਂਕਿ ਚਾਈਨਾ ਡੋਰ ਦੇ ਨਾਲ ਨਾ ਸਿਰਫ ਪਰਿਆਵਰਨ ਨੂੰ, ਪੰਛੀਆਂ ਨੂੰ ਜਾਂ ਨੁਕਸਾਨ ਹੁੰਦਾ ਹੈ, ਇਹਦੇ ਨਾਲ ਨਾਲ ਜਿਹੜੇ ਲੋਕ ਨੇ, ਪਾਸਰਬਾਏ ਨੇ, ਜਿਹੜੇ ਸੜਕਾਂ ਤੇ ਲੋਕ ਚੱਲਦੇ ਨੇ ਜਾਂ ਹੋਰ ਪਤੰਗ ਉਡਾਉਣ ਵੇਲੇ ਇਹ ਤਾਰ ਜਿਹੜੀ ਡੋਰ ਹੈ, ਚਾਈਨਾ ਡੋਰ ਹੈ, ਇਹ ਗਲਾਂ ਦੇ ਵਿੱਚ ਜਾਂ ਅੰਗਾਂ ਦੇ ਉੱਤੇ ਲਿਪਟ ਕੇ ਇਹ ਨੁਕਸਾਨ ਕਰ ਦਿੰਦੀ ਹੈ। ਪਹਿਲਾਂ ਵੀ ਦੇਖਣ ਵਿੱਚ ਕਾਫੀ ਆਇਆ ਵੀ ਲੋਕਾਂ ਨੂੰ ਹਸਪੀਟਲਾਈਜ਼ ਵੀ ਕਰਾਉਣਾ ਪੈਂਦਾ ਹੈ। ਅਸੀਂ ਚਾਈਨਾ ਡੋਰ ਦੇ ਉੱਤੇ ਤਾਂ ਸ਼ਿਕੰਜਾ ਕਸਾਂਗੇ, ਪਰਚੇ ਦੇਵਾਂਗੇ। ਉਹਦੇ ਨਾਲ ਨਾਲ ਪ੍ਰੀਕਾਸ਼ਨਰੀ ਤੌਰ ਤੇ ਮੇਰੇ ਤਿੰਨੇ ਹੀ ਐਸਐਚਓਜ਼ ਆਪਣੇ ਆਪਣੇ ਏਰੀਆ ਦੇ ਵਿੱਚ ਅਸੀਂ ਇਹਨਾਂ ਨੂੰ ਤਾਰ ਪ੍ਰੋਵਾਈਡ ਕਰਵਾਈ ਆ। ਤਕਰੀਬ 2-3 3000 ਦੇ ਕਰੀਬ ਅਸੀਂ ਤਾਰ ਮੁਹੱਈਆ ਕਰਾ ਰਹੇ ਹਾਂ, ਤਾਂ ਕਿ ਮੋਟਰਸਾਈਕਲ ਜਿਹੜਾ ਵੀ ਆਂਦਾ, ਅਸੀਂ ਉਹਨਾਂ ਦੇ ਉੱਤੇ ਫ੍ਰੀ ਆਫ ਕੋਸਟ ਅਸੀਂ ਆਪਣੇ ਵੱਲੋਂ ਇਹ ਤਾਰ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਲਾ ਰਹੇ ਹਾਂ, ਤਾਂ ਕਿ ਜਿਹੜੀ ਚਾਈਨਾ ਡੋਰ ਹੈ ਉਹਨਾਂ ਦੇ ਗਲ ਦੇ ਵਿੱਚ ਜਾਂ ਸਰੀਰਕ ਕੋਈ ਨੁਕਸਾਨ ਨਾ ਕਰ ਸਕੇ।
ਸਰ, ਕਿੰਨੀ ਕੁ ਲਾਹੇਵੰਦ ਇਹ ਸਾਬਿਤ ਹੋਊ?
ਇਹਦੇ ਕਾਫੀ ਚੰਗੇ ਰਿਜ਼ਲਟ ਨੇ ਜੀ। ਜੇ ਅਸੀਂ ਬਿਲਕੁਲ ਮਕੈਨਿਕ ਬੁਲਾਇਆ ਹੋਇਆ ਜੀ, ਮਕੈਨਿਕ ਤੋਂ ਅਸੀਂ ਤਾਰਾਂ ਲਵਾ ਰਹੇ ਹਾਂ। ਇਹਦੇ ਵਿੱਚ ਸਪੈਸ਼ਲੀ ਤਾਂ ਜਿਵੇਂ ਗਲ ਦੇ ਵਿੱਚ ਉਲਝ ਹੁੰਦੀ ਹੈ ਨਾ ਡੋਰ, ਉੱਥੇ ਜਾ ਕੇ ਉਹਦੀ ਜਾਨ ਨੂੰ ਖਤਰਾ ਪੈ ਜਾਂਦਾ ਹੈ। ਤੇ ਇਹ ਅਸੀਂ ਉਹਦੇ ਉੱਤੇ ਤਾਰ ਜਿਹੜੀ ਰਾਉਂਡ ਸ਼ੇਪ ਦੇ ਵਿੱਚ ਲਾ ਰਹੇ ਹਾਂ, ਉਹਦੇ ਸਿਰ ਤੱਕ ਉਹ ਕਵਰ ਕਰੂਗੀ।
ਖੰਨਾ ਪੁਲਿਸ ਦੀ ਮੁਹਿੰਮ ਕੀਤੀ ਹੈ, ਚਾਈਨਾ ਡੋਰ ਤੋਂ ਬਚਣ ਲਈ ਤਾਰ ਲਗਾਈ ਗਈ ਹੈ ਟੂ ਵੀਲਰ ਤੇ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਖੰਨਾ ਦੇ ਯਾਨੀ ਕਿ ਪੰਜਾਬ ਪੁਲਿਸ ਦਾ ਬਹੁਤ ਬੜਾ ਉਪਰਾਲਾ ਚੱਲ ਰਿਹਾ ਵਾ, ਜੋ ਕਿ ਅੱਜ ਕੱਲ੍ਹ ਜਿਹੜੀਆਂ ਡੋਰਾਂ ਨੇ ਬਹੁਤ ਜਾਨਾਂ ਜਾਂਦੀਆਂ ਨੇ ਚਾਈਨਾ ਡੋਰਾਂ ਨਾਲ, ਤੇ ਅੱਜ ਇਹਨਾਂ ਨੇ ਮੁਹਿੰਮ ਚਲਾਈ ਆ ਵਾ, 3000 4000 ਤਾਰ ਦਾ ਅਰੇਂਜਮੈਂਟ ਕੀਤਾ ਵਾ ਜਾਨ ਬਚਾਉਣ ਦੀ, ਯਾਨੀ ਕਿ ਸਭ ਤੋਂ ਬੜੀ ਬੰਦੇ ਦੀ ਜਾਨ ਦਾ ਜ਼ਰੂਰੀ ਆ, ਜਿਹੜੀ ਕਿ ਇਹਨਾਂ ਨੇ ਅੱਜ ਬਹੁਤ ਬੜਾ ਕੰਮ ਕੀਤਾ ਵਾ ਉਪਰਾਲਾ ਇਹ ਵੀ, ਜਿਹਦੇ ਕਰਕੇ ਬੱਚਿਆਂ ਦੀ ਜਾਨ ਬਚੇ, ਬੰਦਿਆਂ ਦੀ ਜਾਨ ਬਚੇ। ਆ ਤਾਰ ਲਾ ਕੇ ਸੇਫਟੀ ਆ ਜੀ। ਇਸ ਕਰਕੇ ਜੀ ਸਾਰੇ ਆਪਣਾ ਧਿਆਨ ਰੱਖੋ, ਵੱਧ ਤੋਂ ਵੱਧ ਆਹ ਬੰਦੇ ਤਾਰ ਲਾਓ ਤੇ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜੀ।